ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਉਹਨੂੰ ਹੱਥ ਵਿੱਚ ਦਿਸੇ ਜਿੱਤ ਹਾਰ ਸੀ, ਗੱਲਾਂ ਸੋਚ ਸੋਚ ਕਰਦਾ ਜਵਾਰ ਸੀ। ਇਹ ਵੀ ਝੂਠੇ ਬੰਦਿਆਂ ਦਾ ਪੈਰੋਕਾਰ ਸੀ। ਕਹਿੰਦਾ ਅਸਲੀ ਲੀਹਾਂ ਤੇ ਤੁਹਾਨੂੰ ਆਉਣਾ ਪੈ ਜੂਗਾ, ਏਦਾਂ ਬਾਬਾ ਜੀ ਕਰੋ ਨਾ ਪਛਤਾਉਣਾ ਪੈ ਜੂਗਾ।
ਬੰਦਾ ਸੰਤਾਂ ਸ਼ਰਨ ਜਿਹੜਾ ਆਵੇ ਕੋਈ, ਮਹਾਰਾਜ ਦਾ ਲੰਗਰ ਜਿਹੜਾ ਖਾਵੇ ਕੋਈ, ਦਰ ਖੁੱਲ੍ਹੇ ਸਦਾ ਕਦੋਂ ਆਵੇ ਜਾਵੇ ਕੋਈ। ਸੱਚੇ ਦੁਨੀਆ ਦੇ ਦੁੱਖਾਂ ਨੂੰ ਨਿਵਾਰਦੇ ਰਹੇ, ਅਸੀਂ ਲੋਕਾਂ ਪਿੱਛੇ ਆਪਾ ਸਦਾ ਵਾਰਦੇ ਰਹੇ।
ਰਾਜਾ ਹੀਰਾ ਸੌ ਤੁਸਾਂ ਦਾ ਮਿਹਰਬਾਨ ਹੈ, ਤੁਹਾਡੀ ਰਾਜ ਦਰਬਾਰ ਵਿੱਚ ਸ਼ਾਨ ਹੈ। ਤੁਸਾਂ ਬਾਗੀਆਂ ਨੂੰ ਦਿੱਤੀ ਗੁਜਰਾਨ ਹੈ। ਰਾਮ ਰੁੱਸ ਗਿਆ ਹੱਸ ਕੇ ਮਨਾਉਣਾ ਪੈ ਜੂਗਾ, ਏਦਾਂ ਬਾਬਾ ਜੀ ਕਰੋ ਨਾ ਪਛਤਾਉਣਾ ਪੈ ਜੂਗਾ।
ਸਾਨੂੰ ਹਾਸਿਆਂ ਦੇ ਨਾਲ ਭਾਵੇਂ ਰੋਣਾ ਪਏ, ਸਾਵੇ ਲੱਖਾਂ ਦੇ ਕੱਲੇ ਨੂੰ ਭਾਵੇਂ ਹੋਣਾ ਪਏ, ਸਾਨੂੰ ਮੌਤ ਦਾ ਪਿਆਰ ਭਾਵੇਂ ਢੋਣਾ ਪਏ, ਅਸੀਂ ਰਾਂਝਿਆਂ ਜੁਗਾਂ ਤੋਂ ਮੰਗੂ ਚਾਰਦੇ ਰਹੇ, ਅਸੀਂ ਲੋਕਾਂ ਪਿੱਛੇ ਆਪਾ ਸਦਾ ਵਾਰਦੇ ਰਹੇ।
ਓ ਕਿੱਡਾ ਚੰਗਾ ਕਰੋ ਬਾਗੀ ਜੇ ਫੜਾ ਦਿਓ, ਕਿੱਡਾ ਚੰਗਾ ਕਰੋ ਬਾਗੀ ਜੇ ਫੜਾ ਦਿਓ, ਹੀਰਾ ਸਿੰਘ ਦੇ ਸੁੱਖਾਂ ਦੇ ਮੋਹਰਾਂ ਲਾ ਦਿਓ, ਬਾਗੀ ਮੇਰੇ ਨਾਲ ਲਾਹੌਰ ਨੂੰ ਘਲਾ ਦਿਓ, ਨਹੀਂ ਤਾਂ ਸਖਤੀ ਦੇ ਨਾਲ ਸਮਝਾਉਣਾ ਪੈ ਜੂਗਾ, ਏਦਾਂ ਬਾਬਾ ਜੀ ਕਰੋ ਨਾ ਪਛਤਾਉਣਾ ਪੈ ਜੂਗਾ।
ਓਏ ਲੋਕੇ ਆਏ ਖੋਪਰੀ ਲਹਾਉਣੀ ਪਊ, ਮੌਤ ਕਿਸੇ ਦੀ ਅਸਾਂ ਨੂੰ ਪਰਨਾਉਣੀ ਪਊ, ਇਹੋ ਗੱਲ ਕਿ ਅਸਾਂ ਨੂੰ ਮੌਤ ਵਿਆਹੁਣੀ ਪਊ। ਸੱਚੇ ਦੇਗ ਵਿੱਚ ਬਹਿ ਕੇ ਤਨ ਠਾਰਦੇ ਰਹੇ, ਅਸੀਂ ਲੋਕਾਂ ਪਿੱਛੇ ਆਪਾ ਸਦਾ ਵਾਰਦੇ ਰਹੇ।
ਕਹਿੰਦਾ ਵੇਖੋ ਜੀ ਸਵਾਲ ਇੱਕ ਗੱਲ ਦਾ, ਤੁਹਾਨੂੰ ਸੁੱਖਾਂ ਦੇ ਸੁਨੇਹੇ ਰਾਜਾ ਘੱਲਦਾ, ਸਦਾ ਪੱਖ ਰੱਖੋ ਰਾਜਿਆਂ ਦੇ ਵੱਲ ਦਾ, ਨਹੀਂ ਤਾਂ ਖੂਨ ਦੀ ਨਦੀ 'ਚ ਤੁਹਾਨੂੰ ਨਹਾਉਣਾ ਪੈ ਜੂਗਾ, ਏਦਾਂ ਬਾਬਾ ਜੀ ਕਰੋ ਨਾ ਪਛਤਾਉਣਾ ਪੈ ਜੂਗਾ।
ਸਾਡੀ ਨਿਗਾਹ 'ਚ ਕੰਵਰ ਨਿਰਦੋਸ਼ ਹੈ, ਰਾਜ ਇਹਨਾਂ ਦਾ ਇਹਨਾਂ ਨੂੰ ਪੂਰੀ ਹੋਸ਼ ਹੈ, ਤੁਹਾਨੂੰ ਪਤਾ ਨਹੀਂ ਇਦਾਂ ਦਾ ਸੱਚਾ ਰੋਸ ਹੈ। ਅਸੀਂ ਆਸ਼ਕ ਵੀ ਹਰੀ ਦੇ ਦਵਾਰ ਦੇ ਰਹੇ, ਅਸੀਂ ਲੋਕਾਂ ਪਿੱਛੇ ਆਪਾ ਸਦਾ ਵਾਰਦੇ ਰਹੇ।
ਹੀਰਾ ਰਾਜਿਆ ਤੇ ਤਾਜ ਗੱਲ ਸੱਚ ਦੇ, ਜਿਹਦਾ ਰਾਜ ਆ ਤੇ ਤਾਜ ਗੱਲ ਸੱਚ ਜੇ, ਗੱਲ ਮੰਨ ਜੇ ਤੁਸਾਂ ਨੂੰ ਜਾਵੇ ਸੱਚ ਜੇ। ਬਾਗੀ ਬਾਦਸ਼ਾਹ ਦੇ ਸਕਦੇ ਨਾ ਬਚਦੇ, ਨਹੀਂ ਤਾਂ ਇਹਨਾਂ ਪਿੱਛੋਂ ਆਪਾ ਤੁਹਾਨੂੰ ਲਾਹੁਣਾ ਪੈ ਜੂਗਾ। ਏਦਾਂ ਬਾਬਾ ਜੀ ਕਰੋ ਨਾ, ਪਛਤਾਉਣਾ ਪੈ ਜੂਗਾ।
ਧਿਆਨ ਸਿੰਘ ਨਹੀਂ ਰਿਹਾ ਤੇ ਅਸਾਂ
ਰਹਿਣਾ ਨਹੀਂ।
ਧਿਆਨ ਸਿੰਘ ਨਹੀਂ ਰਿਹਾ ਤੇ ਅਸਾਂ ਰਹਿਣਾ ਨਹੀਂ। ਅਸੀਂ ਲੋਕ ਸੇਵਾ ਵੱਲੋਂ ਝੂਠੇ ਪੈਣਾ ਨਹੀਂ। ਤੁਹਾਡਾ ਰੋਹਬ ਵੀ ਲੋਕਾਂ ਨੇ ਸਦਾ ਸਹਿਣਾ ਨਹੀਂ। ਜੋਗੀ ਗੁਰਮੁਖ ਸੁਲੱਖਣੇ ਵੰਗਾਰਦੇ ਰਹੇ।
ਅਸੀਂ ਲੋਕਾਂ ਪਿੱਛੇ ਆਪਾ ਸਦਾ ਵਾਰਦੇ ਰਹੇ।